ਤੇ ਕਿੰਨੇ ਕੁ ਸੈਟੀਸਫਾਈਡ ਹੋ ਅੱਜ ਫੈਸਲੇ ਤੋਂ?
ਦੇਖੋ ਜੀ, ਫੈਸਲੇ ਤੋਂ ਸਾਡੀ ਲੀਗਲ ਟੀਮ, ਪਰਿਵਾਰ ਬਿਲਕੁਲ ਸੈਟੀਸਫਾਈਡ ਹੈ। ਜੋ ਸੈਂਟੈਂਸ ਹੈ, ਉਹ ਸੈਕਸ਼ਨ 302 ਦੇ ਵਿੱਚ ਲਾਈਫ ਇੰਪ੍ਰਿਜ਼ਨਮੈਂਟ ਹੋਈ ਤਿੰਨਾਂ ਨੂੰ ਤੇ 2-2 ਲੱਖ ਰੁਪਇਆ ਜੁਰਮਾਨਾ ਹੋਇਆ। ਉਸ ਤੋਂ ਬਾਅਦ ਆਰਮਜ਼ ਐਕਟ ਦੇ ਵਿੱਚ 7-7 ਸਾਲ ਸਜ਼ਾ ਹੋਈ ਤੇ 452 ਵਿੱਚ 1 ਸਾਲ ਸਜ਼ਾ ਹੋਈ।
babushahi ਦੇਖ ਰਹੇ ਹੋ ਤੁਸੀਂ, ਅੱਜ Vicky Middukhera ਕਤਲ ਕੇਸ ਦੇ ਵਿੱਚ ਆਖਿਰਕਾਰ ਸਜ਼ਾ ਸੁਣਾਈ ਗਈ ਹੈ ਕੋਰਟ ਵੱਲੋਂ। ਤਿੰਨ ਜਿਹੜੇ ਦੋਸ਼ੀ ਕਰਾਰ ਦਿੱਤੇ ਗਏ ਸੀਗੇ, ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ ਤੇ ਐਡਵੋਕੇਟ HS Dhanoa ਤੇ ਉਹਨਾਂ ਦੀ ਪੂਰੀ ਜਿਹੜੀ ਲੀਗਲ ਟੀਮ ਹੈ ਇੱਥੇ ਮੌਜੂਦ ਹੈ, ਜਿਨ੍ਹਾਂ ਦੇ ਹਾਰਡ ਵਰਕ ਦੀ ਬਦੌਲਤ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਜਿਹੜਾ ਹੈਗਾ ਉਹ Trial ਮੁਕੰਮਲ ਹੋਇਆ ਤੇ ਸਜ਼ਾ ਸੁਣਾਈ ਗਈ ਹੈ। ਪਰਿਵਾਰ ਬੇਹੱਦ ਖੁਸ਼ ਹੋਣਾ ਕਿਉਂਕਿ ਇਨਸਾਫ ਜਿਹੜਾ ਹੈਗਾ ਉਹ ਮਿਲਦਾ ਦੇਖਿਆ ਬਹੁਤ ਘੱਟ ਸਮੇਂ ਦੇ ਵਿੱਚ। ਗੱਲਬਾਤ ਕਰਾਂਗੇ। ਧਨੋਆ ਸਾਹਿਬ, ਕਿੰਨਾ ਕੁ ਸੰਘਰਸ਼ ਕਰਨਾ ਪਿਆ ਤੇ ਕਿੰਨੇ ਕੁ ਸੈਟੀਸਫਾਈਡ ਹੋ ਅੱਜ ਫੈਸਲੇ ਤੋਂ?
ਦੇਖੋ ਜੀ, ਫੈਸਲੇ ਤੋਂ ਸਾਡੀ ਲੀਗਲ ਟੀਮ, ਪਰਿਵਾਰ ਬਿਲਕੁਲ ਸੈਟੀਸਫਾਈਡ ਹੈ। ਜੋ ਜੋ ਜਿਸ ਨੇ ਕ੍ਰਾਈਮ ਕੀਤਾ ਸੀ, ਉਸ ਦੇ ਅਕੋਰਡਿੰਗ ਉਸ ਨੂੰ ਸਜ਼ਾ ਮਿਲੀ ਹੈ ਜੀ। ਜਿੱਥੇ ਤੱਕ ਸੰਘਰਸ਼ ਦੀ ਗੱਲ ਹੈ, ਜਦੋਂ Trial ਇੱਕ ਵਾਰੀ ਸ਼ੁਰੂ ਹੋ ਗਿਆ, 5/11 ਤੋਂ 2024 ਨੂੰ ਪਹਿਲੀ ਗਵਾਹੀ ਹੋਈ ਸੀ ਤੇ ਅੱਜ ਦੇਖ ਲਓ ਸਿਰਫ 3 ਮਹੀਨੇ ਦਾ ਪੀਰੀਅਡ ਹੈ। 24/1/2025 ਨੂੰ ਦੋਸ਼ੀ ਠਹਿਰਾਏ ਸੀ ਤੇ 27 ਨੂੰ ਅੱਜ ਉਹਨਾਂ ਦਾ quantum. So I must say it is a speedy trial. It is an example of speedy trial set by the honourable court.
ਅੱਛਾ, ਇੱਕ ਥੋੜ੍ਹਾ ਜਿਹਾ ਡਿਟੇਲ ਚ ਦੱਸ ਦਿਓ ਵੀ ਕੀ ਕੁਛ ਵੱਖ-ਵੱਖ ਧਾਰਾਵਾਂ ਦੇ ਤਹਿਤ ਕੀ ਕੀ ਸਜ਼ਾ ਸੁਣਾਈ ਗਈ ਹੈ ਬਲਜਿੰਦਰ ਸਿੰਘ ਸਰਾਂ ਵੱਲੋਂ।
Honourable Court of Mister Baljinder Singh Sran, Additional Session Judge Mohali ਹੋਰਾਂ ਨੇ ਅੱਜ ਆਰਡਰ ਪਾਸ ਕੀਤਾ। ਜੋ ਸੈਂਟੈਂਸ ਹੈ, ਉਹ ਸੈਕਸ਼ਨ 302 ਦੇ ਵਿੱਚ ਲਾਈਫ ਇੰਪ੍ਰਿਜ਼ਨਮੈਂਟ ਹੋਈ ਤਿੰਨਾਂ ਨੂੰ ਤੇ 2-2 ਲੱਖ ਰੁਪਇਆ ਜੁਰਮਾਨਾ ਹੋਇਆ। ਉਸ ਤੋਂ ਬਾਅਦ ਆਰਮਜ਼ ਐਕਟ ਦੇ ਵਿੱਚ 7-7 ਸਾਲ ਸਜ਼ਾ ਹੋਈ ਤੇ 452 ਵਿੱਚ 1 ਸਾਲ ਸਜ਼ਾ ਹੋਈ।
ਅੱਛਾ, ਪੂਰੀ ਤੁਹਾਡੀ ਟੀਮ ਤੁਹਾਡੇ ਨਾਲ ਹੈਗੀ ਹੈ ਜੀ, ਕਿੰਨੇ ਕੁ ਜਾਣਿਆਂ ਦੇ ਐਫਰਟ ਸੀਗੇ ਇਸ ਪੂਰੇ ਕੇਸ ਨੂੰ ਜਿਹੜਾ ਜਿਸ ਤਰੀਕੇ ਨਾਲ ਤੁਸੀਂ ਕੈਰੀ ਕੀਤਾ, ਉਹਨਾਂ ਬਾਰੇ ਦੱਸੋ।
ਸਾਡੇ ਜੀ 10 ਤੋਂ 11 ਐਡਵੋਕੇਟ ਸੀਗੇ ਜਿਨ੍ਹਾਂ ਨੇ ਇਸ ਕੇਸ ਤੇ ਦਿਨ ਰਾਤ ਕੰਮ ਕੀਤਾ ਤੇ 24 ਜਨਵਰੀ ਨੂੰ ਫੈਸਲਾ ਆਉਣ ਤੋਂ ਬਾਅਦ ਗੁਰਅਮਾਨਤ ਕੌਰ ਤੇ ਇੱਧਰ ਆਪਣਾ ਜਸਮੀਤ ਸਿੰਘ ਜੀ ਨੇ ਤੇ ਰੇਨੂਕਾ ਮੈਡਮ ਨੇ, ਇਹਨਾਂ ਸਾਰਿਆਂ ਨੇ ਜੋ ਅੱਜ ਅਸੀਂ ਕੋਰਟ ਅੱਗੇ ਐਗਰਾਵੇਟਿੰਗ ਸਰਕਮਸਟੈਂਸ ਰੱਖੇ ਸੀ, ਇਹਨਾਂ ਨੇ ਬਹੁਤ ਕੰਮ ਕੀਤਾ ਤਿੰਨਾਂ ਨੇ ਇਸ ਕੇਸ ਤੇ।
ਅਸੀਂ ਦੇਖ ਰਹੇ ਸੀ ਤੁਸੀਂ ਬਹੁਤ ਡਿਟੇਲ ਦੇ ਵਿੱਚ ਜਿਹੜਾ ਹੈਗਾ ਰਿਸਰਚ ਕੀਤੀ ਸੀਗੀ ਤੇ ਲੱਗਦਾ ਕਿ ਉਸੇ ਬਦੌਲਤ ਹੀ ਜਿਹੜੀ ਹੈਗੀ ਜਿਹੜੀ ਡਿਮਾਂਡ ਸੀਗੀ ਤੁਹਾਡੀ, ਉਸੇ ਤਰੀਕੇ ਨਾਲ ਹੀ ਜੱਜ ਸਾਹਿਬ ਨੇ ਉਸ ਤੇ।
ਹਾਂਜੀ, we are satisfied. We were praying for a severest punishment ਔਰ life imprisonment is a severe punishment.
ਅੱਛਾ, ਜਿਹੜੇ ਇੱਕ ਪੰਜਾਬ ਦੇ DGP ਨੂੰ ਹਦਾਇਤਾਂ ਕੀਤੀਆਂ ਗਈਆਂ ਨੇ, ਕਈ ਜਿਹੜੇ ਦੇ ਵਿੱਚ ਅਕਿਊਜ਼ਡ ਸੀਗੇ ਸ਼ਗਨਪ੍ਰੀਤ ਹੋਣ, ਉਹਦੇ ਬਾਰੇ ਵੀ ਦੱਸੋ, ਉਹ ਐਕਚੁਅਲ 'ਚ ਕੀ ਕਿਹਾ?
ਹਾਂਜੀ, ਉਹ ਜੱਜ ਸਾਹਿਬਾਨ ਨੇ ਓਪਨ ਕੋਰਟ 'ਚ ਕਿਹਾ ਸੀ, ਤੇ ਹੁਣ ਆਰਡਰ 'ਚ ਵੀ ਆ ਜਾਏਗਾ ਜੀ ਕਿ ਜੋ ਅਕਿਊਜ਼ਡ ਕੇਸ ਵਿੱਚ ਨਾਮਜ਼ਦ ਨੇ ਪਰ ਉਹ ਅਜੇ Trial ਤੇ ਨਹੀਂ ਆ ਸਕੇ, ਕੋਈ ਵਿਦੇਸ਼ 'ਚ ਹੈ ਜਾਂ ਕੋਈ ਮਿਲ ਨਹੀਂ ਰਿਹਾ, ਉਹਨਾਂ ਲਈ DGP Punjab ਨੂੰ ਹਦਾਇਤ ਕੀਤੀ ਹੈ ਐਕਸਪੀਡਾਈਟ ਕੀਤੀ ਜਾਵੇ ਇਨਵੈਸਟੀਗੇਸ਼ਨ ਤੇ ਉਹਨਾਂ ਨੂੰ ਵੀ Trial ਤੇ ਲਿਜਾਂਦਾ ਜਾਵੇ।
ਅੱਛਾ, ਕੋਈ ਪਰਿਵਾਰ ਦਾ ਹਾਈ ਕੋਰਟ 'ਚ ਅੱਗੇ ਰੁਖ ਕਰਨ ਦਾ ਹੈ ਕੋਈ ਇਰਾਦਾ?
ਦੇਖੋ, ਜਜਮੈਂਟ ਦੀ ਕਾਪੀ ਆਏਗੀ ਤੇ ਜਿਹੜੇ ਤਿੰਨ ਅਕਿਊਜ਼ ਕਨਸਪੀਰੇਟਰਸ ਬਰੀ ਹੋ ਰਹੇ ਆ, ਉਹਨਾਂ ਲਈ ਪਰਿਵਾਰ ਜ਼ਰੂਰ ਸੋਚ ਰਿਹਾ ਟੂ ਆਪਣਾ ਅਪਰੋਚ ਆਨਰੇਬਲ ਹਾਈ ਕੋਰਟ।
ਅੱਛਾ, ਕੋਈ ਇਸ ਤਰ੍ਹਾਂ ਦਾ ਸਕੋਪ ਹੈਗਾ ਜੀ, ਚੈਲੰਜ ਕੀਤਾ ਜਾ ਸਕਦਾ ਇਸ ਜੱਜਮੈਂਟ ਨੂੰ ਉੱਪਰ?
ਹਾਂਜੀ, ਜਜਮੈਂਟ ਚੈਲੰਜ ਕੀਤੀ ਸਕਦੀ ਹੈ, ਅਕਿਊਜ਼ਡ ਵੀ ਕਰ ਸਕਦਾ ਹੈ, ਕੰਪਲੇਨੈਂਟ ਵੀ ਕਰ ਸਕਦਾ ਹੈ, ਬਟ ਜਿੱਥੇ ਤੱਕ ਕੁਐਂਟਮ ਆਫ ਸੈਂਟੈਂਸ ਹੈ, ਵੀ ਆਰ ਸੈਟੀਸਫਾਈਡ।
ਅੱਛਾ, ਇੱਕ ਜਾਂਦੇ ਜਾਂਦੇ ਇਹ ਦੱਸੋ, ਜਿਹੜਾ ਤੁਸੀਂ ਉੱਥੇ ਦੱਸ ਰਹੇ ਸੀਗੇ ਕਿ ਜਿਹੜਾ ਇਹਦੇ ਚ ਮੇਨ ਪਾਰਟ ਸੀ ਕਿ ਬਹੁਤ ਜ਼ਿਆਦਾ ਇਹ ਬਰੂਟਲ ਮਰਡਰ ਸੀਗਾ, ਉਹ ਕਿੰਨੀਆਂ ਗੋਲੀਆਂ ਚਲਾਈਆਂ ਤੇ ਕਿਸ ਤਰੀਕੇ ਦੇ ਨਾਲ ਮਾਰਿਆ, ਜਿਹਦਾ ਕਰਕੇ ਬਿਲਕੁਲ ਐਗਜ਼ੈਕਟ ਤੁਸੀਂ ਸ਼ੋਅ ਵੀ ਕਰ ਪਾਏ, ਸਾਰਾ ਐਵੀਡੈਂਸ ਦੇ ਪਾਏ ਕਿ ਕਿੰਨਾ ਇਹ ਘਿਨੌਣਾ ਕਾਂਡ ਸੀਗਾ।
ਇਸ ਦੇ ਵਿੱਚ ਜੀ ਜਦੋਂ ਆਪਣੀ ਕਾਰ ਵਿੱਚ ਵਿੱਕੀ ਮਿੱਡੂ ਖੇੜਾ ਬੈਠਣ ਲੱਗਦਾ ਤੇ it was a raining bullets. ਉਹਦੇ ਟੋਟਲ ਸਰੀਰ 'ਚ 15 ਗੋਲੀਆਂ ਲੱਗਦੀਆਂ ਨੇ ਜੀ, 13 ਗੋਲੀਆਂ ਸਰੀਰ ਤੋਂ ਆਰ ਪਾਰ ਹੋ ਜਾਂਦੀਆਂ ਨੇ ਤੇ 2 ਗੋਲੀਆਂ ਉਹਦੀ ਇੱਕ ਪਿੱਠ ਵਿੱਚ ਤੇ ਥਾਈ ਵਿੱਚ ਰਹਿ ਜਾਂਦੀਆਂ ਨੇ ਤੇ 500 450 ਤੋਂ 500 ਫੁੱਟ ਤੱਕ ਉਹਦੇ ਗੋਲੀਆਂ ਵੱਜਦੀਆਂ ਗਈਆਂ ਜੀ। ਜਦੋਂ ਉਹਦੇ ਡਿੱਗੇ ਹੋਏ ਦੀ ਵੀ ਤਿੰਨ ਚਾਰ ਗੋਲੀਆਂ ਮਾਰੀਆਂ ਜਾਂਦੀਆਂ ਨੇ, ਤਾਂ ਸਾਡੀ ਆਨਰੇਬਲ ਕੋਰਟ ਅੱਗੇ ਹੀ ਸਬਮਿਸ਼ਨ ਸੀ ਕਿ ਸੀਵੀਅਰੈਸਟ ਪਨਿਸ਼ਮੈਂਟ ਦਿੱਤੀ ਜਾਵੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
Thank you sir.
ਸੋ ਗੱਲਬਾਤ ਅਸੀਂ ਕਰ ਰਹੇ ਸੀਗੇ HS Dhanoa ਦੇ ਨਾਲ ਤੇ ਪੂਰੀ ਲੀਗਲ ਟੀਮ ਮੌਜੂਦ ਸੀਗੀ। ਤੁਸੀਂ ਸੁਣਿਆ ਕਿ ਇਸ ਤਰ੍ਹਾਂ ਦੇ ਨਾਲ ਜੋ ਅੱਜ ਸਜ਼ਾ ਸੁਣਾਈ ਹੈ ਤੇ ਤਿੰਨਾਂ ਵਿੱਚੋਂ ਦੋ ਜਿਹੜੇ ਦੋਸ਼ੀ ਸੀਗੇ, ਉਹਨਾਂ ਨੂੰ ਮੋਹਾਲੀ ਕੋਰਟ 'ਚ ਇੱਥੇ ਫਿਜ਼ੀਕਲੀ ਲਿਆ ਕੇ ਪੇਸ਼ ਕੀਤਾ ਗਿਆ। ਇੱਕ ਦੋਸ਼ੀ ਨੂੰ ਜਿਹੜਾ ਹੈਗਾ ਵੀਡੀਓ ਕਾਨਫਰੈਂਸਿੰਗ ਰਾਹੀਂ ਜਿਹੜਾ ਹੈਗਾ ਉਹ ਪੇਸ਼ ਕੀਤਾ ਗਿਆ ਸੀਗਾ ਤੇ ਇੱਕ ਅਜੇਪਾਲ ਮਿੱਡੂਖੇੜਾ ਜਿਹੜੇ ਲੜਾਈ ਲੜ ਰਹੇ ਸੀ, ਆਪਣੇ ਭਰਾ ਦੇ ਇਨਸਾਫ ਦੀ ਮੰਗ ਕਰ ਰਹੇ ਸੀਗੇ, ਕਿਤੇ ਨਾ ਕਿਤੇ ਉਹਨਾਂ ਦੇ ਜ਼ਰੂਰ ਅੱਜ ਕਾਲਜੇ 'ਚ ਠੰਡ ਪਈ ਹੈ। ਮੋਹਾਲੀ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਪ੍ਰਭ ਸਿੰਘ ਸਿੱਧੂ, babushahi times.